ਕਦੇ ਵੀ ਘਿਓ ਦੇ ਨਾਲ ਇਹਨਾਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ ਵੈ। ਘਰਾਂ ਦੇ ਵਿੱਚ ਅਕਸਰ ਘਿਓ ਦਾ ਸੇਵਨ ਕੀਤਾ ਜਾਂਦਾ ਵੈ, ਘਿਓ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਜੇਕਰ ਤੁਸੀਂ ਘਿਓ ਦਾ ਸੇਵਨ ਕਰਦੇ ਹੋ ਤਾਂ ਤੁਹਾਡੇ ਸਰੀਰ ਨੂੰ ਇਸ ਦਾ ਫਾਇਦਾ ਤਾਂ ਨਹੀਂ ਮਿਲੇਗਾ, ਪਰ ਨੁਕਸਾਨ ਜ਼ਰੂਰ ਹੋ ਸਕਦਾ ਹੈ। ਘਰ ਦੇ ਵਿੱਚ ਘਿਓ ਅਕਸਰ ਸਰੀਰ ਨੂੰ ਬਹੁਤ ਤਾਕਤਵਰ ਬਣਾਉਂਦਾ ਵੈ, ਹਰ ਇੱਕ ਚੀਜ਼ ਦੇ ਵਿੱਚ ਵਰਤਿਆ ਜਾਂਦਾ ਵੈ, ਪੋਸ਼ਣ ਤੱਤਾਂ ਦੇ ਨਾਲ ਭਰਪੂਰ ਹੁੰਦਾ ਵੈ, ਜੋ ਇਸ ਦੀਆਂ ਆਯੁਰਵੈਦਿਕ ਦਵਾਈਆਂ ਦੇ ਵਿੱਚ ਵੀ ਕਾਫੀ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ। ਇਸ ਦੀ ਸਿਹਤਮੰਦ ਚਰਬੀ ਜਿਸ ਦੇ ਨਾਲ ਇਹ ਭਰਪੂਰ ਹੁੰਦਾ ਵੈ, ਪਾਚਨ ਕਿਰਿਆ ਨੂੰ ਵੀ ਬਹੁਤ ਚੰਗਾ ਬਣਾਉਂਦਾ ਵੈ, ਪੋਸ਼ਕ ਤੱਤਾਂ ਅਤੇ ਸੋਖਣ ਨੂੰ ਬਹੁਤ ਜ਼ਿਆਦਾ ਬਿਹਤਰ ਬਣਾ ਦਿੰਦਾ ਵੈ ਔਰ ਸਿਹਤਮੰਦ ਆਂਤੜੀਆਂ ਲਈ ਵੀ ਘਿਓ ਹੈ ਕਾਫੀ ਜ਼ਿਆਦਾ ਫਾਇਦੇਮੰਦ ਹੁੰਦਾ ਵੈ। ਘਿਓ ਦੇ ਵਿੱਚ ਵਿਟਾਮਿਨ ਏ, ਡੀ, ਈ ਅਤੇ ਇਸ ਦੇ ਨਾਲ ਨਾਲ ਕਈ ਹੋਰ ਵੀ ਭਰਪੂਰ ਵਿਟਾਮਿਨ ਹੁੰਦੇ ਨੇ ਜੋ ਕਿ ਸਰੀਰ ਨੂੰ ਮਜ਼ਬੂਤ ਬਣਾਉਂਦੇ ਨੇ, ਇਮਿਊਨਿਟੀ ਨੂੰ ਵਧਾਉਂਦੇ ਨੇ, ਸਿਹਤ ਨੂੰ ਬਣਾਉਂਦੇ ਨੇ ਅਤੇ ਸਕਿਨ ਵੈ, ਬਾਲ ਵੈ, ਹੱਡੀਆਂ ਵੈ, ਇਹਨਾਂ ਨੂੰ ਵੀ ਜ਼ਰੂਰੀ ਪੋਸ਼ਕ ਤੱਤ ਦਿੰਦੇ ਨੇ। ਘਿਓ ਦੀ ਵਰਤੋਂ ਰੋਟੀ ਤੇ ਹੁੰਦੀ ਹੈ, ਦਾਲ 'ਚ ਹੁੰਦੀ ਹੈ, ਸਬਜ਼ੀਆਂ 'ਚ ਵੀ ਹੁੰਦੀ ਹੈ, ਹੋਰ ਭੋਜਨਾਂ 'ਚ ਵੀ ਚੰਗੀ ਤਰੀਕੇ ਦੇ ਨਾਲ ਘਿਓ ਨੂੰ ਪਕਵਾਨ ਨੂੰ ਪੌਸ਼ਟਿਕ ਬਣਾਉਣ ਦੇ ਲਈ, ਇਸ ਨੂੰ ਬਿਹਤਰ ਬਣਾਉਣ ਦੇ ਲਈ ਘਿਓ ਦੀ ਸਹਾਇਤਾ ਲੈ ਕੇ ਇਸ ਦੇ ਵਿੱਚ ਮਿਲਾਇਆ ਜਾਂਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਘਰਾਂ ਦੇ ਵਿੱਚ ਘਿਓ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਘਿਓ ਦੀ ਵਰਤੋਂ ਕੁਝ ਅਜਿਹੀਆਂ ਚੀਜ਼ਾਂ ਵੀ ਨੇ ਜਿਨ੍ਹਾਂ ਦੇ ਨਾਲ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਘਿਓ ਦੀ ਵਰਤੋਂ ਅਜਿਹੀਆਂ ਚੀਜ਼ਾਂ ਦੇ ਨਾਲ ਕਰਦੇ ਹੋ ਤਾਂ ਇਹ ਤੁਹਾਡੇ ਲਈ ਸਮੱਸਿਆ ਖੜ੍ਹੀ ਕਰ ਸਕਦਾ ਹੈ। ਸ਼ਹਿਦ ਅਤੇ ਘਿਓ, ਆਯੁਰਵੇਦ ਦੇ ਅਨੁਸਾਰ ਜੇਕਰ ਤੁਸੀਂ ਸ਼ਹਿਦ ਅਤੇ ਘਿਓ ਨੂੰ ਬਰਾਬਰ ਮਾਤਰਾ ਦੇ ਵਿੱਚ ਮਿਲਾਉਂਦੇ ਹੋ ਤਾਂ ਇਹ ਜ਼ਹਿਰੀਲਾ ਮਿਸ਼ਰਣ ਬਣ ਜਾਂਦਾ ਹੈ, ਜਿਸ ਦੇ ਨਾਲ ਪਾਚਨ ਅਤੇ ਮੈਟਾਬੋਲਿਜ਼ਮ ਕਾਫੀ ਜ਼ਿਆਦਾ ਖਰਾਬ ਹੋ ਸਕਦਾ ਹੈ ਅਤੇ ਇਸ ਨੂੰ ਇਕੱਠੇ ਮਿਲਾਉਣ ਦੇ ਨਾਲ ਆਂਤੜੀਆਂ ਤੇ ਜੋ ਕਾਫੀ ਜ਼ਿਆਦਾ ਪ੍ਰਭਾਵ ਪੈਂਦਾ ਅਤੇ ਸਿਹਤ ਵਿਗੜਦੀ ਹੈ। ਸਰੀਰ ਦੇ ਵਿੱਚ ਜ਼ਹਿਰੀਲੇ ਪਦਾਰਥ ਬਣਦੇ ਨੇ। ਹਾਲਾਂਕਿ ਸ਼ਹਿਦ ਅਤੇ ਘਿਓ ਦੋਵੇਂ ਆਪਣੇ ਆਪ ਦੇ ਵਿੱਚ ਸਿਹਤਮੰਦ ਹਨ, ਪਰ ਇਹਨਾਂ ਦੀ ਇਕੱਠੇ ਵਰਤੋਂ ਹਾਨੀਕਾਰਕ ਹੋ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਮੱਛੀ ਅਤੇ ਘਿਓ ਇਕੱਠੇ ਯੂਜ਼ ਕਰਦੇ ਹੋ, ਸੇਵਨ ਕਰਦੇ ਹੋ, ਤਾਂ ਇਹ ਵੀ ਨਹੀਂ ਖਾਣਾ ਚਾਹੀਦਾ ਹੈ, ਨੁਕਸਾਨ ਦਿੰਦਾ ਹੈ। ਮੱਛੀ ਕੁਦਰਤ ਦੇ ਵਿੱਚ ਜੋ ਕਿ ਬਾਈ ਨੇਚਰ ਗਰਮ ਹੁੰਦੀ ਹੈ, ਤਸੀਰ ਗਰਮ ਹੁੰਦੀ ਹੈ ਉਸਦੀ, ਘਿਓ ਕੁਦਰਤੀ ਠੰਡਾ ਹੁੰਦਾ ਵੈ। ਦੋਵਾਂ ਨੂੰ ਇਕੱਠਾ ਜੇਕਰ ਤੁਸੀਂ ਖਾਂਦੇ ਹੋ ਤਾਂ ਪਾਚਨ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਨੇ। ਸਰੀਰ ਦੇ ਵਿੱਚ ਇਸ ਦੇ ਨਾਲ ਵੀ ਜ਼ਹਿਰੀਲੇ ਪਦਾਰਥ ਇਕੱਠੇ ਹੁੰਦੇ ਨੇ ਅਤੇ ਨੁਕਸਾਨ ਪਹੁੰਚਾਉਂਦੇ ਨੇ। ਘਿਓ ਅਤੇ ਮੱਛੀ ਦੇ ਸੇਵਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਦੇ ਨਾਲ ਨਾਲ ਜੇਕਰ ਗੱਲ ਕਰੀਏ ਦਹੀਂ ਨਾਲ ਘਿਓ ਦਾ ਸੇਵਨ, ਦਹੀਂ ਅਤੇ ਘਿਓ ਦੋਵੇਂ ਭਾਰੀ ਅਤੇ ਤੇਲਯੁਕਤ ਹੁੰਦੇ ਹਨ। ਇਹਨਾਂ ਨੂੰ ਇਕੱਠੇ ਖਾਣ ਨਾਲ ਸਰੀਰ ਦੇ ਵਿੱਚ ਪਾਚਨ ਪ੍ਰਣਾਲੀ ਦੀ ਕਾਰਜਸ਼ੀਲਤਾ ਵਿਗੜ ਜਾਂਦੀ ਹੈ, ਕਮਜ਼ੋਰ ਹੋ ਜਾਂਦੀ ਹੈ, ਪਾਚਨ ਪ੍ਰਕਿਰਿਆ ਤੁਹਾਡੀ ਬਿਹਤਰ ਨਾਲੋਂ ਖਰਾਬ ਹੋ ਜਾਵੇਗੀ। ਪਰ ਜੇਕਰ ਇਹਨਾਂ ਦਾ ਅੱਡ ਅੱਡ ਇਸਤੇਮਾਲ ਕੀਤਾ ਜਾਵੇ ਤਾਂ ਇਹਨਾਂ ਦੇ ਕਈ ਫਾਇਦੇ ਨੇ, ਪਰ ਇਕੱਠੇ ਇਸਤੇਮਾਲ ਦੇ ਇਹਨਾਂ ਦੇ ਨੁਕਸਾਨ ਨੇ।
ਦਹੀਂ ਅਤੇ ਘਿਓ ਇਕੱਠੇ ਖਾਣ ਦੇ ਨਾਲ ਪਾਚਨ ਕਿਰਿਆ ਹੌਲੀ ਹੁੰਦੀ ਹੈ, ਜ਼ਹਿਰੀਲੇ ਪਦਾਰਥ ਬਣਦੇ ਨੇ ਔਰ ਸਰੀਰ ਹੈ ਜੋ ਕਿ ਸਕਿਨ ਸੰਬੰਧੀ ਸਮੱਸਿਆਵਾਂ ਦੇਣੀਆਂ ਸ਼ੁਰੂ ਕਰ ਦਿੰਦਾ ਹੈ। ਮੂਲੀ ਅਤੇ ਘਿਓ ਦਾ ਵੀ ਸੇਵਨ ਇਕੱਠੇ ਨਹੀਂ ਕਰਨਾ ਚਾਹੀਦਾ। ਮੂਲੀ ਇੱਕ ਜੜ ਵਾਲੀ ਸਬਜ਼ੀ ਹੈ ਜੋ ਕਿ ਤਿੱਖੀ ਅਤੇ ਗਰਮ ਹੁੰਦੀ ਹੈ, ਜਦਕਿ ਘਿਓ ਦੇ ਨਾਲ ਇਸ ਨੂੰ ਖਾਧਾ ਜਾਂਦਾ ਹੈ ਤਾਂ ਇਹ ਤੇਲਯੁਕਤ ਅਤੇ ਠੰਡਾ ਹੁੰਦਾ ਵੈ ਔਰ ਇਸ ਦਾ ਮਿਸ਼ਰਣ ਪੇਟ ਨੂੰ ਫੁਲਾਉਣ ਦੇ ਵਿੱਚ ਕੰਮ ਕਰਦਾ ਹੈ, ਐਸੀਡਿਟੀ ਨੂੰ ਵਧਾਉਂਦਾ ਹੈ ਅਤੇ ਬਦਹਜ਼ਮੀ ਵਰਗੀ ਦਿੱਕਤਾਂ ਨੂੰ ਸੱਦਾ ਦਿੰਦਾ ਹੈ। ਪਾਚਨ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਨੇ, ਪੇਟ ਫੁੱਲਣ ਕਰਕੇ ਕਾਫੀ ਜ਼ਿਆਦਾ ਦਰਦ ਵੀ ਹੋ ਸਕਦਾ ਹੈ। ਇਹਨਾਂ ਚੀਜ਼ਾਂ ਦਾ ਜੇਕਰ ਸੇਵਨ ਤੁਸੀਂ ਘਿਓ ਦੇ ਨਾਲ ਕਰਦੇ ਹੋ ਤਾਂ ਨੁਕਸਾਨ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ। ਇਸ ਕਰਕੇ ਘਰ ਦੇ ਵਿੱਚ ਪਏ ਘਿਓ ਨੂੰ ਬੇਹੱਦ ਧਿਆਨ ਨਾਲ ਵਰਤਣਾ ਚਾਹੀਦਾ ਵਾ, ਕਿਉਂਕਿ ਕੁਝ ਚੀਜ਼ਾਂ ਅਜਿਹੀਆਂ ਨੇ ਜਿਨ੍ਹਾਂ ਨਾਲ ਜੇਕਰ ਤੁਸੀਂ ਘਿਓ ਦੀ ਵਰਤੋਂ ਕਰਦੇ ਹੋ ਤਾਂ ਇਹ ਨੁਕਸਾਨ ਵੀ ਤੁਹਾਨੂੰ ਪਹੁੰਚਾ ਸਕਦਾ ਵੈ।